ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਦੋ ਗੱਬਣਾਂ ਨੇ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਜੀ।
ਹੋਰ ਠੀਕ ਹੋ? ਵਧੀਆ।
ਠੀਕ ਹੈ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੰਗ ਸਿੰਘ ਸੋਹੀ, ਪਿੰਡ ਹਿੰਮਤਪੁਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਪਿੰਡ, ਜ਼ਿਲ੍ਹਾ ਜੀ? ਠੀਕ ਹੈ ਬਾਈ। ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਰਾਮਗੜ੍ਹ ਰਹਿ ਗਿਆ ਮਾਸੀ ਕੀ ਜੀ।
ਮੋਬਾਈਲ ਨੰਬਰ ਬੋਲ ਦਿਓ।
98726 79689।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਹਿਲੇ ਸੂਏ ਸੂਈ ਆ ਡਾਕਟਰ।
ਪਹਿਲਾ ਸੂਆ। ਕਦੋਂ ਸੂਈ ਆ ਬਾਈ?
ਕੱਲ ਸੂਈ ਆ ਇਹ ਤੜਕੇ।
ਕੱਲ ਸੂਈ ਆ। ਬੱਚਾ ਕੀ ਦੇਤਾ?
ਬੱਸਾ ਹੈਗਾ ਜੀ।
ਬੱਚਾ ਦੇਤਾ। ਠੀਕ ਆ। ਕਿੰਨਾ ਬੋਲਾ ਹਾਜ਼ਰ ਆ ਬਾਈ?
ਇਹ ਹੈਗਾ 7-8 ਕਿਲੋ ਬੋਲਾ ਹੁਣ ਜੀ।
ਠੀਕ ਆ ਬਾਈ। ਫੇਸ ਆ ਜਿਹੜਾ ਬੜਾ ਪਿਆਰਾ, ਟੋਆ ਟੋਆ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ। ਅਡਰ ਕਮਾਲ ਦਾ, ਥਣ ਜਿਹੜਾ ਨੇੜ ਤੋਂ ਚੈੱਕ ਕਰਵਾਉਂਦੇ ਆ। ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਫੁੱਲ ਚੰਗੀਆਂ। ਖੋਲਿਓ ਬਾਈ, ਤੋਰ ਕੇ ਦਿਖਾ ਦਿਓ।
ਹੋਰ।
ਚੰਗੀ ਆ ਵੈੜ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਫੈਂਡ ਫੁੰਡ ਚੰਗੀ ਹੋਊ, ਗਰਮੀ ਘੱਟ ਮੰਨੋ। ਤੋਰਾ ਤਾਰਾ ਦੇਖੋ ਬਾਈ। ਮੁੱਲ ਕੀ ਆ ਬਾਈ ਜਾਇਜ਼?
ਮੁੱਲ 45,000 ਆ, ਲੈਣ ਦੇਣੀ ਹੈ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ।
ਠੀਕ ਆ। 45,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੋੜ ਲਿਆ ਵੀਰੇ। ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਆ, ਬੋਦੀ ਬਾਦੀ ਚੈੱਕ ਕਰ ਲਓ, ਚੰਗੀ ਆ, ਸੁਨੱਖੀ ਆ, ਕਲਰ ਵੀ ਚੰਗਾ ਕਰਮ ਵਾਲੀ ਦਾ, ਮੰਗ ਬਹੁਤ ਜ਼ਿਆਦਾ ਕਲਰ ਦੀ। ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅੱਗੇ 2 ਨੰਬਰ ਤੇ ਜੀ।
ਹਾਂ ਜੀ।
ਕਿਹੜਾ ਸੂਆ ਸੂੰਦੀ ਆ?
ਇਹ ਦੂਜੇ ਸੂਏ ਸੂੰਦੀ ਆ ਜੀ।
ਕਿੰਨੇ ਦਿਨ ਲੈਂਦੀ ਆ?
ਇਹ ਲੈ ਜੂ 5-4 ਦਿਨ ਹੀ ਲਊਗੀ ਜੀ।
5-4 ਦਿਨ ਲੈ।
ਹਾਂ ਜੀ। ਬਹੁਤ ਬਹੁਤ ਰਿਕਾਰਡ ਹੈ ਜੀ, ਪਰ ਤੇ 14 ਲੀਟਰ ਦੁੱਧ ਦਿੱਤਾ ਵਾ।
ਕੀ ਰਿਕਾਰਡ ਆ ਦੁੱਧ ਦਾ ਬਾਈ? 14 ਲੀਟਰ।
ਹਾਂ ਹਾਂ ਜੀ, ਹਾਂ ਜੀ, ਢਿੱਲ ਢੁੱਲ ਬਹੁਤ ਪਈ ਹੈ ਜੀ।
ਥਣ ਬੜਾ ਕਮਾਲ ਦਾ ਹਨਾ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਤੇ ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ, ਫੇਸ ਬੜਾ ਪਿਆਰਾ। ਖੋਲਿਓ ਬਈ, ਤੋਰ ਕੇ ਦਿਖਾ ਦਿਓ।
ਤੋਰ ਦੇ।
ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਆ ਜਿਹੜਾ ਇਹਨੇ ਕਮਾਲ ਦਾ ਤਿਆਰ ਕਰ ਲੈਣਾ। ਬਾਕੀ ਢਿੱਲਾਂ ਤੋਂ ਐਸਟੀਮੇਟ ਜਿਹਾ ਲਾ ਲਿਓ, ਅਡਰ ਹੋਰ ਵੀ ਸੋਹਣਾ ਤਿਆਰ ਕਰੂ। ਕੀ ਮੁੱਲ ਆ ਜੀ ਜਾਇਜ਼ ਇਹਦਾ ਫਿਰ?
ਇਹਦਾ 50,000 ਮੁੱਲ ਹੈਗਾ, ਮਾਨਤਾਨ ਹੋ ਜੂਗਾ ਜੀ।
ਮਾਨਤਾਨ ਹੋ ਜੂ।
ਹਾਂ,
50,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ। ਅਡਰ ਦੇਖੋ ਬਾਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਵੀ ਚੰਗਾ। ਮੋੜ ਲਿਆ ਬਾਈ। ਕੱਚੀ ਕੱਚੀ ਆ, ਲੇਵਾ ਬਹੁਤ ਸੋਹਣਾ ਤਿਆਰ ਕਰੂ, ਜਿਹੜੇ ਹਿਸਾਬ ਨਾਲ ਥਣ ਲੱਗਿਆ ਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਅਡਰ ਦੇਖੋ, ਫਿਟਿੰਗ ਬੜੀ ਚੰਗੀ ਅਡਰ ਦੀ। ਅੱਗੇ ਬਾਈ ਲਾਸਟ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਹੀ ਸੂੰਦੀ ਆ ਜੀ।
ਕਿੰਨੇ ਦਿਨ ਲੈਂਦੀ ਹੈ ਜੀ?
ਇਹ ਲੈ ਜੂਗੀ 5-7 ਦਿਨ ਹੀ ਇਹ ਲੈ ਕੇ ਜਾਊ।
5-7 ਦਿਨ।
ਕੀ ਰਿਕਾਰਡ ਆ ਬਾਈ ਦੁੱਧ?
ਦੁੱਧ ਇਹਨੇ ਵੀ 13-14 ਲੀਟਰ ਦਿੱਤਾ ਜੀ ਪਹਿਲੇ ਸੂਏ।
ਥਣ ਬਹੁਤ ਚੰਗਾ ਨਾ ਇਹਦਾ।
ਹਾਂ ਜੀ, ਥਣ ਮੁੱਠੀ ਵਾਲਾ ਗਾ ਜੀ।
ਖੋਲੀ ਬਾਈ, ਤੋਰ ਕੇ ਦਿਖਾ ਦੇ। ਚਮਕ ਚੰਗੀ ਆ, ਕੱਦ ਵੱਡ ਚੰਗਾ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਕਰਮ ਵਾਲੀ ਨੇ ਫੇਰ।
ਹਾਂ ਜੀ।
ਕੱਚੀ ਕੱਚੀ ਆ ਦੋਨੇ ਬਾਈ, ਕੱਚੀਆਂ ਕੱਚੀਆਂ ਨੇ, ਬਸ ਦਿਨ ਲੈਂਦੀਆਂ ਨੇ। ਉਹਦੇ ਨਾਲ ਆਰਡਰ ਜਿਹੜਾ ਵਧੀਆ ਤਿਆਰ ਕਰ ਲਓ, ਫੇਸ ਫੂਸ ਬਹੁਤ ਚੰਗਾ, ਬਾਕੀ ਠੰਡੀ ਸੀਲ ਆ ਬਾਈ ਕਹਿੰਦਾ।
ਠੰਡੀ ਸੀਲ ਬਹੁਤ ਆ ਜੀ।
ਇਹਦਾ ਮੁੱਲ ਕੀ ਆ ਭਰਾ?
ਇਹਦਾ ਹੀ 50,000 ਹੀ ਆ ਜੀ, ਦੇਣਾ ਨਹੀਂ ਆ ਬਸ, ਮਾਨ ਤਾਨ ਹੋ ਜਾਊਗਾ ਜੀ।
ਮਾਨਤਾਨ ਠੀਕ ਆ, 50,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ। ਮੋੜ ਲਿਆ ਬਾਈ। ਕਲਰ ਬਹੁਤ ਚੰਗਾ ਬਾਈ, ਕਲਰ ਦੀ ਮੰਗ ਆ ਜਿਹੜੀ ਬਹੁਤ ਜ਼ਿਆਦਾ ਹੈ, ਚੰਗੀ ਆ ਬਰੀਡ। ਤੋਰਾ ਤਾਰਾ ਦੇਖੋ, ਪਿੱਛਾਂ ਤੋਂ ਅਡਰ ਦੇਖੋ ਬਾਈ, ਕੱਚੀ ਕੱਚੀ ਆ, ਉਸ ਹਿਸਾਬ ਨਾਲ ਐਸਟੀਮੇਟ ਜਿਹਾ ਲਾ ਲਿਓ, ਤਿਆਰ ਚੰਗੀ ਹੋ ਜੂ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।